ਉਹ ਜਿਹੜਾ ਸਮਾਂ ਸੀਗਾ, ਉਹ ਮਨਵੰਤਰ ਸੀ ਜੋ ਸਾਧ ਸੰਗਤ ਜੀ 31 ਕਰੋੜ 14 ਲੱਖ ਤੇ 48 ਹਜ਼ਾਰ ਸਾਲ ਦਾ ਜੋ ਸਮਾਂ ਸੀ, ਬਹੁਤ ਪੁਰਾਤਨ ਯੁੱਗਾਂ ਦੀ ਗੱਲ ਹੈ। ਉਸ ਵੇਲੇ ਜੋ ਕੁਝ ਹੋਇਆ ਸੀ ਉਹ ਸਰਵਣ ਕਰੀਏ। ਕਹਿੰਦੇ ਵਿੰਧਿਆਚਲ ਪਰਬਤ ਉੱਤੇ ਸ਼ਕਤੀ ਤਪ ਕਰਨ ਵਾਸਤੇ ਗਈ ਸੀ। ਦੈਂਤਾਂ ਨੇ, ਰਾਖਸ਼ਾਂ ਨੇ ਜ਼ੋਰ ਪਾ ਲਿਆ। ਧਰਤੀ ਉੱਤੇ ਸਾਰੇ ਪਾਸੇ ਰਾਖਸ਼ਾਂ ਦੀ ਬਹੁਤ ਜ਼ਿਆਦਾ ਮਾਰੋ ਮਾਰ ਮਚ ਗਈ। ਉਹਨਾਂ ਨੇ ਦੇਵਤਿਆਂ ਨੂੰ ਜੰਗ ਵਿੱਚ ਹਰਾ ਦਿੱਤਾ। ਦੇਵਤੇ ਹਾਰ ਕੇ ਜੰਗਲਾਂ ਪਹਾੜਾਂ ਵਿੱਚ ਲੁਕ ਗਏ। ਕਹਿੰਦੇ ਆਪਣੀ ਜਿੱਤ ਦਾ ਦੈਂਤਾਂ ਨੂੰ ਹੰਕਾਰ ਵੀ ਬੜਾ ਹੋਇਆ। ਉਹਨੇ ਸਵਰਗ ਤੇ ਵੀ ਕਬਜ਼ਾ ਕਰ ਲਿਆ। ਦਏ ਕਾਢ ਸੁਰ ਧਾਮ ਤੇ ਬਸੇ ਸ਼ਿਵਪੁਰੀ ਜਾਏ। ਕਹਿੰਦੇ ਉਹਨਾਂ ਨੂੰ ਦੇਵਲੋਕ ਚੋਂ ਕੱਢ ਦਿੱਤਾ ਦੇਵਤਿਆਂ ਨੂੰ। ਉਹ ਵਿਚਾਰੇ ਇੱਧਰ ਉੱਧਰ ਜੰਗਲਾਂ ਪਹਾੜਾਂ 'ਚ ਭਟਕਦੇ ਫਿਰਦੇ ਹਨ ਸਾਰੇ ਦੇਵਤੇ। ਦੇਵਤੇ ਸਾਧ ਸੰਗਤ ਜੀ ਕੀ ਹੁੰਦੇ? ਚੰਗੇ ਬੰਦੇ, ਨੇਕ ਬੰਦੇ, ਜਿਹੜੇ ਬੰਦੇ ਚਾਹੁੰਦੇ ਆ। ਹੁਣ ਵੀ ਧਰਤੀ ਤੇ ਦੇਵਤੇ ਵੀ ਹਨ, ਦੈਂਤ ਵੀ ਹਨ। ਜਿਹੜੇ ਚਾਹੁੰਦੇ ਆ ਵੀ ਸੰਸਾਰ ਸੁਖੀ ਰਵੇ, ਹਰ ਇੱਕ ਬੰਦੇ ਨੂੰ ਟਾਈਮ ਸਿਰ ਰੋਟੀ ਮਿਲੇ, ਹਰ ਇੱਕ ਬੰਦੇ ਨੂੰ ਟਾਈਮ ਸਿਰ ਦਵਾਈ ਬੂਟੀ ਮਿਲੇ, ਸਾਰੀਆਂ ਸਹੂਲਤਾਂ, ਸਾਰੇ ਆਰਾਮ ਨਾਲ ਰਹਿਣ, ਉਹ ਬੰਦੇ ਜਿਹੜੇ ਸੋਚਦੇ ਆ ਉਹ ਦੇਵਤੇ ਆ। ਜਿਹੜੇ ਸੋਚਦੇ ਆ ਵੀ ਲੋਕਾਂ ਦਾ ਨੁਕਸਾਨ ਹੋਵੇ, ਲੋਕ ਪਰੇਸ਼ਾਨ ਹੋਣ, ਲੋਕਾਂ ਦੇ ਕੰਮਾਂ 'ਚ ਰੁਕਾਵਟ ਪਵੇ, ਉਹ ਦੈਂਤ ਹਨ। ਸੋ ਦੇਵਤਾ ਜਾਂ ਦੈਂਤ ਬੰਦੇ ਦੀ ਬਿਰਤੀ ਹੋਇਆ ਕਰਦੀ ਹੈ। ਕਲਗੀਧਰ ਪਾਤਸ਼ਾਹ ਨੇ ਆਪਣੀ ਬਾਣੀ ਦਸਮ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਜਿਹੜਾ ਬੰਦਾ ਸਾਧੂਆਂ ਵਾਲੇ ਕੰਮ ਕਰਦਾ ਉਹਨੂੰ ਆਪਾਂ ਕਹਿੰਦੇ ਹਾਂ ਦੇਵਤਾ। ਕੁਕ੍ਰਿਤ ਕਰਮ ਜੇ ਜਗ ਮੈਂ ਕਰਹੀ, ਨਾਮ ਅਸੁਰ ਤਾਂ ਕੋ ਜਗ ਤਰਹੀ। ਮਾੜੇ ਕੰਮ ਕਰੇ ਆਪਾਂ ਕਹਿੰਦੇ ਹਾਂ ਬੜਾ ਰਾਖਸ਼ ਬੰਦਾ ਹੈ, ਤਾਂ ਬੜਾ ਜ਼ਾਲਮ ਹੈ, ਬੜਾ ਦੈਂਤ ਹੈ। ਤਾਂ ਸੋ ਇਸ ਤਰ੍ਹਾਂ ਜਿਹੜੇ ਦੈਂਤ ਸਨ ਉਹ ਮਾੜੇ ਕਰਮ ਕਰਨ ਵਾਲੇ, ਉਹਨਾਂ ਨੇ ਦੇਵਤਿਆਂ ਨੂੰ ਭਜਾ ਦਿੱਤਾ ਅਤੇ ਦੇਵਤੇ ਜੰਗ ਦੇ ਮੈਦਾਨ ਵਿੱਚ ਹਾਰ ਕੇ ਕਹਿੰਦੇ ਜਾ ਕੇ ਦੇਵਤੇ ਬ੍ਰਹਮਾ ਨੂੰ ਪੁਕਾਰ ਕਰਦੇ, ਹੇ ਬ੍ਰਹਮਾ ਜੀ, ਸਾਨੂੰ ਸਾਡੇ ਦੁਸ਼ਮਣਾਂ ਨੇ ਜੰਗ ਚੋਂ ਭਜਾ ਦਿੱਤਾ ਹੈ, ਅਸੀਂ ਹੁਣ ਤੁਹਾਡੀ ਸ਼ਰਨ ਆਏ ਹਾਂ।
ਗ੍ਰਹਣ ਉਪਾਇ ਬਖਾਨ ਕੈ ਸਭ ਸਭ ਸਮਝਾਏ।
ਕਹਿੰਦੇ ਬ੍ਰਹਮਾ ਜੀ ਨੇ ਸਾਰੇ ਦੇਵਤਿਆਂ ਨੂੰ ਸਮਝਾਇਆ ਤੇ ਇਸ ਸਮੱਸਿਆ ਦਾ ਉਹਨਾਂ ਨੇ ਸਮਾਧਾਨ ਵੀ ਦੱਸਿਆ।
ਆਦਿ ਸ਼ਕਤ ਸ੍ਰੀ ਚੰਡਿਕਾ ਲਿਹੁ ਤਾਹੇ ਰਿਝਾਏ।
ਬ੍ਰਹਮਾ ਜੀ ਕਹਿਣ ਲੱਗੇ, ਦੇਖੋ ਭਾਈ, ਰਾਜ ਐਵੇਂ ਤਾਂ ਮਿਲਦਾ ਨਹੀਂ। ਕੋਊ ਕਿਸੀ ਕੋ ਰਾਜ ਨਾ ਦੇਹਿ, ਜੋ ਲਹਿ ਨਿਜ ਬਲ ਸੋ ਲਹਿ। ਰਾਜ ਤਾਂ ਖੋਹਣਾ ਪੈਂਦਾ ਤੇ ਉਹ ਤੁਹਾਨੂੰ ਕੌਣ ਮਦਦ ਕਰੇਗਾ? ਉਹਦੇ ਵਿੱਚ ਤੁਹਾਡੀ ਇੱਕੋ ਹੀ ਮਦਦ ਕਰੇਗੀ, ਚੰਡੀ। ਚੰਡੀ ਤੋਂ ਬਿਨਾਂ ਕੋਈ ਦੂਜਾ ਬੰਦਾ ਜੰਗ ਦੇ ਵਿੱਚ ਕੰਮ ਨਹੀਂ ਆਉਂਦਾ। ਰਾਜ ਖੋਹਣਾ ਹੋਵੇ ਤਾਂ ਸ਼ਸਤਰਾਂ ਨਾਲ ਹੀ ਖੋਹਣਾ। ਇਸ ਕਰਕੇ ਆਦਿ ਸ਼ਕਤ ਸ੍ਰੀ ਚੰਡਕਾ ਤੁਮ ਲਿਓ ਮਨਾਈ। ਉਹ ਜਿਹੜੀ ਪਰਮੇਸ਼ਰ ਦੀ ਸ਼ਕਤੀ ਆ, ਚੰਡੀ ਆ, ਉਹਨੂੰ ਮਨਾਓ, ਉਹਦੀ ਭਗਤੀ ਕਰੋ, ਉਹਦਾ ਸਿਮਰਨ ਕਰੋ।
ਦੈ ਦੈ ਹੈ ਤੁਮ ਰਾਜ ਕੋ ਜਹ ਅਧਿਕ ਸਮਾਜਾ।
ਬ੍ਰਹਮਾ ਜੀ ਕਹਿਣ ਲੱਗੇ, ਤੁਹਾਨੂੰ ਚੰਡੀ ਰਾਜ ਲੈ ਕੇ ਦੇਵੇਗੀ, ਉਹ ਪ੍ਰਤਾਪ ਤੁਹਾਡਾ ਬਣਾਵੇਗੀ। ਚੰਡੀ ਤੋਂ ਬਿਨਾਂ ਕੋਈ ਤੁਹਾਨੂੰ ਦੂਸਰਾ ਰਾਜ ਲੈ ਕੇ ਨਹੀਂ ਦੇ ਸਕਦਾ।
ਸੁਨ ਬ੍ਰਹਮਾ ਤੇ ਗਏ ਸੁਰ ਹਰਖਾਵਨ ਕਾਜਾ।
ਕਹਿੰਦੇ ਬ੍ਰਹਮਾ ਜੀ ਦਾ ਬਚਨ ਸੁਣ ਕੇ ਸਾਰੇ ਦੇਵਤੇ ਚੰਡੀ ਦੇ ਦਰਬਾਰ ਵਿੱਚ ਗਏ ਹਨ, ਚੰਡੀ ਦੀ ਭਗਤੀ ਕਰਨ ਲੱਗੇ ਹਨ, ਚੰਡੀ ਨੂੰ ਖੁਸ਼ ਕਰਨਾ ਚਾਹੁੰਦੇ ਹਨ।
ਜਾਏ ਅਰਾਧੀ ਚੰਡਿਕਾ ਬਿਦਤੀ ਜਗ ਮਾਈ।
ਜਦੋਂ ਉਸ ਅਕਾਲ ਪੁਰਖ ਦੀ ਸ਼ਕਤੀ ਨੂੰ ਪ੍ਰਥਮ ਭਗਉਤੀ ਸਿਮਰ ਕੈ ਉਸ ਵਾਹਿਗੁਰੂ ਦੀ ਸ਼ਕਤੀ ਨੂੰ ਯਾਦ ਕੀਤਾ, ਕਿਉਂਕਿ ਉਹ ਸਦਾ ਸਦਾ ਹੀ ਹੈ ਸਾਧ ਸੰਗਤ ਜੀ। ਕਦੀ ਵੀ ਐਸਾ ਸਮਾਂ ਸੰਸਾਰ ਤੇ ਨਹੀਂ ਜਦੋਂ ਵਾਹਿਗੁਰੂ ਦੀ ਸ਼ਕਤੀ ਨਾ ਹੋਵੇ। ਆਖੋ ਸ੍ਰੀ ਵਾਹਿਗੁਰੂ। ਪਰਮੇਸ਼ਰ ਦੀ ਸ਼ਕਤੀ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਦੋਂ ਕੋਈ ਯਾਦ ਕਰੇ ਉੱਥੇ ਹੀ ਹਾਜ਼ਰ ਹੈ। ਜਿੱਥੇ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਜਿੱਥੇ ਕੋਈ ਯਾਦ ਕਰੇ ਉੱਥੇ ਹੀ ਪਰਮੇਸ਼ਰ ਸਹਾਇਤਾ ਕਰਨ ਲਈ ਆ ਜਾਂਦੇ। ਤੋ ਜਦੋਂ ਦੇਵਤਿਆਂ ਨੇ ਆਦ ਸ਼ਕਤੀ ਚੰਡਕਾ ਨੂੰ ਯਾਦ ਕੀਤਾ, ਉਸ ਯੁੱਧ ਦੀ ਦੇਵੀ ਨੂੰ ਯਾਦ ਕੀਤਾ, ਤਾਂ ਉਹ ਪ੍ਰਗਟ ਹੋ ਕੇ ਖਲੋ ਗਈ।
ਕਰ ਬੰਦੇ ਬਿਨਤੀ ਸਹਿਤ ਨਿਜ ਬ੍ਰਿਥਾ ਸੁਨਾਈ।
ਹੱਥ ਜੋੜ ਕੇ ਦੇਵਤਿਆਂ ਨੇ ਬੇਨਤੀ ਕੀਤੀ ਕਿ ਮਾਤਾ, ਅਸੀਂ ਤਾਂ ਲੁੱਟੇ ਗਏ ਹਾਂ, ਸਾਡਾ ਤਾਂ ਰਾਜ ਭਾਗ ਖੋਹ ਲਿਆ। ਕਰੀ ਹੈ ਹਕੀਕਤ ਮਾਲੂਮ ਖੁਦ ਦੇਵੀ ਸੇਤੀ, ਲਿਆ ਮਹਿਖਾਸੁਰ ਹਮਾਰਾ ਛੀਨ ਧਾਮ ਹੈ। ਕੀਜੈ ਸੋਈ ਮਾਤ ਬਾਤ ਤੁਮ ਕੋ ਸੁਹਾਤ, ਸਭ ਸੇਵਕ ਕਦੀਮ ਤੱਕ ਆਏ ਤੇਰੀ ਸ਼ਾਮ ਹੈ। ਦੀਜੈ ਬਾਜ ਦੇਸ਼ ਹਮੈ ਮੇਟੀਐ ਕਲੇਸ਼ ਲੇਸ, ਕੀਜੀਐ ਅਭੇਸ ਉਨੈ ਬਡੋ ਯਹ ਕਾਮ ਹੈ। ਹੇ ਮਾਂ, ਕੂਕਰ ਕੋ ਮਾਰਤ ਨਾ ਕੋ ਨਾਮ ਲੈ ਕੇ, ਤਾਹੇ ਮਾਰਤ ਹੈ ਲੈ ਕੇ ਤਾਕੇ ਖਾਵੰਦ ਕੋ ਨਾਮ ਹੈ। ਕਦੀ ਕਦੇ ਕਿਸੇ ਬੰਦੇ ਨੇ ਕੁੱਤੇ ਨੂੰ ਡੰਡਾ ਕੁੱਤਾ ਕਹਿ ਕੇ ਨਹੀਂ ਮਾਰਿਆ, ਓਏ ਕੁੱਤਿਆ ਤੂੰ ਮਰ ਜਾਏ, ਬਲਕਿ ਡੰਡਾ ਮਾਰਨ ਲੱਗਿਆ ਕਹਿੰਦੇ ਨੇ ਤੇਰੇ ਸਾਈਂ ਮਰ ਜਾਣ, ਤੇਰੇ ਮਾਲਕ ਮਰ ਜਾਣ ਜਿਨ੍ਹਾਂ ਨੇ ਕੁੱਤਾ ਪਾਲਿਆ ਹੋਇਆ। ਹੇ ਮਾਂ, ਸਾਨੂੰ ਗਾਲਾਂ ਨਹੀਂ ਪੈ ਰਹੀਆਂ, ਇਹ ਸਾਡੀ ਬੇਇੱਜ਼ਤੀ ਨਹੀਂ ਹੋ ਰਹੀ, ਇਹ ਸਾਡੀ ਦੁਰਦਸ਼ਾ ਨਹੀਂ ਹੋ ਰਹੀ, ਇਹ ਮਾਤਾ ਤੇਰੀ ਹੋ ਰਹੀ ਹੈ। ਤੂੰ ਸਾਡੀ ਮਾਂ ਹੈ ਤੇ ਤੇਰੇ ਅਸੀਂ ਪੁੱਤਰ ਹਾਂ ਸਾਰੇ ਦੇਵਤੇ। ਸਾਧ ਸੰਗਤ ਜੀ, ਜਿੰਨੇ ਵੀ ਦੇਵਤੇ 33 ਕਰੋੜ ਆ, ਚੰਦ, ਸੂਰਜ, ਹਵਾ, ਪਾਣੀ, ਅੱਗ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਜਿੰਨੇ ਵੀ 33 ਕਰੋੜ ਦੇਵੀ ਦੇਵਤੇ ਹੈ, ਇਹ ਮਹਾਰਾਜ ਅਕਾਲ ਪੁਰਖ ਦੀ ਸ਼ਕਤੀ ਦੇ ਪੈਦਾ ਕੀਤੇ ਹੋਏ ਆ। ਉਹ ਸਭ ਤੋਂ ਮੂਲ ਹੈ ਪ੍ਰਥਮ ਭਗਉਤੀ। ਸੋ ਉਹਦੇ ਅੱਗੇ ਅਰਦਾਸ ਕਰਦੇ, ਮਾਤਾ ਅਸੀਂ ਤੇਰੇ ਬੱਚੇ ਆ, ਜੇ ਸਾਨੂੰ ਮਾਰ ਪੈ ਰਹੀ ਹੈ ਨਾ, ਤੈਨੂੰ ਪੈ ਰਹੀ ਹੈ, ਤੇਰੀ ਬਦਨਾਮੀ ਹੈ। ਕੂਕਰ ਕੋ ਮਾਰਤ ਨਾ ਕੋ ਨਾਮ ਲੈ ਕੇ, ਕੁੱਤੇ ਨੂੰ ਕਦੀ ਕੁੱਤਾ ਕਹਿ ਕੇ ਥੋੜਾ ਕੋਈ ਡੰਡਾ ਮਾਰਦਾ, ਬਲਕਿ ਕਹਿੰਦੇ ਤੇਰੇ ਸਾਈਂ ਮਰ ਜਾਣ। ਮਾਲਕਾਂ ਨੂੰ ਗਾਲ ਪੈਂਦੀ ਹੈ। ਜੇ ਕੁੱਤਾ ਕੋਈ ਗਲਤੀ ਕਰ ਦੇਵੇ, ਉਹਦੇ ਮਾਲਕ ਨੂੰ ਫੜ ਕੁੱਤੇ ਨੂੰ ਸਾਂਭਿਆ ਕਿਉਂ ਨਹੀਂ, ਉਲਾਂਭਾ ਉਹਨੂੰ ਆਉਂਦਾ। ਇਸ ਕਰਕੇ ਮਹਾਰਾਜ, ਹੇ ਮਾਤਾ, ਹੇ ਚੰਡਕਾ, ਸਾਡੇ ਤੇ ਕਿਰਪਾ ਕਰੋ।
ਦੈਂਤਨ ਕੀਨ ਅਨੀਤ ਲਖ ਨਿਰਜਲ ਸਤਕਾਰੀ।
ਕਹਿੰਦੇ ਦੈਂਤਾਂ ਦੀ ਅਨੀਤੀ, ਦੈਂਤਾਂ ਦਾ ਜ਼ੁਲਮ ਦੇਖਿਆ, ਜਗਤ ਮਾਤ ਚੰਡਕਾ ਸਭ ਜਾਣਦੀ ਹੈ। ਉਹਨਾਂ ਦੀ ਅਨੀਤੀ ਵੇਖ ਕੇ ਉਹਨੇ ਦੇਵਤਿਆਂ ਨੂੰ ਹੌਸਲਾ ਦਿੱਤਾ, ਸਤਿਕਾਰ ਦਿੱਤਾ।
ਦੈ ਦੈ ਹਉ ਤੁਮ ਦੇਸ਼ ਕੋ ਰਿਪ ਬ੍ਰਿੰਦ ਸੰਘਾਰੀ।
ਬਾਈ ਤੁਸੀਂ ਫਿਕਰ ਨਾ ਕਰੋ, ਤੁਹਾਡਾ ਰਾਜ ਮੈਂ ਵਾਪਸ ਲੈ ਦਿਆਂਗੀ, ਰਾਖਸ਼ਾਂ ਨੂੰ ਮਾਰ ਦਿਆਂਗੀ।
ਚੜੀ ਸਿੰਘ ਪਰ ਚੰਡਿਕਾ ਆਯੁਧ ਬਲ ਧਾਰੀ।
ਉਸੇ ਵੇਲੇ ਸ਼ੇਰ ਤੇ ਸਵਾਰ ਹੋ ਗਈ ਤੇ ਆਪਣੇ ਅੱਠਾਂ ਹੱਥਾਂ ਵਿੱਚ ਸ਼ਸਤਰ ਫੜ ਲਏ। ਅੱਠ ਜਿਹੜੇ ਸ਼ਕਤੀ ਦੇ ਹੱਥ ਨੇ ਸਾਧ ਸੰਗਤ ਜੀ, ਫੋਟੋਆਂ ਬਣਾਉਣ ਵਾਲੇ ਤਾਂ ਫੋਟੋ ਬਣਾਉਂਦੇ ਹੋਰ ਤਰ੍ਹਾਂ, ਪਰ ਸਿੰਘ ਨਾਮ ਸ਼ੇਰ ਦਾ ਹੈ। ਜਿੰਨਾ ਖਾਲਸਾ ਬੈਠਾ ਇਹ ਸ਼ੇਰ ਹੈ। ਆਖੋ ਸ੍ਰੀ ਵਾਹਿਗੁਰੂ। ਇਹਦੇ ਉੱਤੇ ਬਾਬਾ ਦੀਪ ਸਿੰਘ ਵਰਗੇ ਸ਼ੇਰਾਂ ਉੱਤੇ ਚੰਡੀ ਸਵਾਰ ਹੁੰਦੀ ਹੈ। ਆਖੋ ਸ੍ਰੀ ਵਾਹਿਗੁਰੂ। ਤੇ ਉਹਦੇ ਅੱਠ ਹੱਥ ਕਿਹੜੇ ਨੇ? ਚਤੁਰ ਦਿਸ਼ਾ ਕੀਨੋ ਬਲ ਆਪਣਾ, ਈਸਟ ਵੈਸਟ ਨਾਰਥ ਤੇ ਸਾਊਥ, ਚਾਰ ਤਾਂ ਇਹ ਹੋ ਗਏ। ਤੇ ਚਾਰ ਉਹਦੀਆਂ ਕੋਣਾਂ ਨੇ, ਅਗਨੀ ਕੋਣ, ਵਾਵੀ ਕੋਣ, ਨੈਰਤ ਕੋਣ, ਈਸ਼ਾਨ ਕੋਣ। ਇਹ ਚਾਰੇ ਮਿਲਾ ਕੇ ਤੇ ਚਾਰ ਉਪ ਦਿਸ਼ਾ ਤੇ ਚਾਰ ਵੱਡੀਆਂ ਦਿਸ਼ਾ, ਕਿੰਨੀਆਂ ਹੋ ਗਈਆਂ? 8। ਜਿਹੜੀ ਇਹ ਸਾਰੇ ਪਾਸੇ ਸ਼ਕਤੀ ਕੰਮ ਕਰ ਰਹੀ, ਉਹਦੀਆਂ 8 ਬਾਹਾਂ ਹਨ। ਇਹ ਬੜਾ ਬਰੀਕ ਵਿਸ਼ਾ ਹੈ, ਸੂਖਮ ਹੈ। ਅਸੀਂ ਫਿਜ਼ੀਕਲ ਸਰੀਰ ਵੇਖਾਂਗੇ ਵੀ 8 ਬਾਹਾਂ ਕਿਵੇਂ ਹੋ ਸਕਦੀਆਂ ਜਨਾਨੀ ਦੀਆਂ, ਜਾਂ ਕੋਈ ਬੀਬੀ ਸੀ, ਉਹ ਬੀਬੀ ਨਹੀਂ ਸੀ, ਉਹ ਸ਼ਕਤੀ ਸੀ, ਐਨਰਜੀ ਸੀ ਅਕਾਲ ਪੁਰਖ ਦੀ। ਉਹਦੇ 8 ਬਾਹਾਂ ਵਿੱਚ ਸ਼ਸਤਰ ਆ ਗਏ ਹਨ। ਹਾਂਜੀ।
ਬਦੇ ਦੈਤ ਅਣਗਣ ਬਦੇ ਰਣ ਖੇਤ ਮਝਾਰੀ।
ਕਹਿੰਦੇ ਜੰਗ ਦਾ ਅਖਾੜਾ ਭਖ ਗਿਆ, ਸੂਰਮੇ ਆਹਮਣੇ ਸਾਹਮਣੇ ਹੋ ਗਏ, ਬੜਾ ਘਮਸਾਨ ਦਾ ਯੁੱਧ ਮਚਿਆ। ਚੰਡੀ ਦੀ ਵਾਰ ਵਿੱਚ ਕਲਗੀਧਰ ਪਾਤਸ਼ਾਹ ਨੇ ਉਹਨਾਂ ਜੰਗਾਂ ਯੁੱਧਾਂ ਦਾ ਵਰਣਨ ਕੀਤਾ। ਉਮੜ ਲੱਥੇ ਸੂਰਮੇ, ਮਾਰ ਮਚੀ ਕਰਾਰੀ, ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ। ਕਹਿੰਦੇ ਬੜਾ ਘਮਸਾਨ ਦਾ ਯੁੱਧ ਸ਼ੁਰੂ ਹੋਇਆ ਹੈ।
ਧੂਮਰ ਨੈਣ ਪੂਰਬ ਹਨਿਓ ਪੁਨ ਚੰਡ ਮੁੰਡਾ।
ਸੋ ਸਭ ਤੋਂ ਪਹਿਲਾਂ ਉਹਨਾਂ ਦਾ ਜਰਨੈਲ ਯੋਧਾ, ਜਿਹਦੀਆਂ ਅੱਖਾਂ 'ਚੋਂ ਧੂੰਆਂ ਨਿਕਲਦਾ ਸੀ, ਉਹ ਕਹਿੰਦਾ ਸੀ ਜੇ ਮੈਂ ਫੂਕ ਮਾਰ ਦਿਆਂ ਤੇ ਪਹਾੜ ਉੱਡ ਜਾਣਗੇ। ਐਡਾ ਯੋਧਾ ਸੀ, ਉਹਦਾ ਨਾਮ ਸੀ ਧੂਮਰ ਨੈਣ। ਧੂਮਰ ਨੈਣ ਕਹੈ, ਧੂਮਰ ਨੈਣ ਕਹੈ ਬਲ ਆਪਣੋ ਸਵਾਸਨ ਸਾਥ ਪਹਾੜ ਉਡਾਊਂ। ਕਹਿੰਦਾ ਮੈਂ ਸਾਹ ਲਵਾਂ ਨਾ ਤੇ ਮੇਰੇ ਸਾਹ ਨਾਲ ਪਹਾੜ ਉੱਡ ਜਾਂਦੇ ਆ। ਉਹ ਚੰਡੀ ਨਾਲ ਯੁੱਧ ਕਰਨ ਲਈ ਆਇਆ ਤੇ ਚੰਡੀ ਨੇ ਉਹਨੂੰ ਮਾਰ ਦਿੱਤਾ। ਫਿਰ ਚੰਡ ਤੇ ਮੁੰਡ ਦੋਵੇਂ ਸੂਰਮੇ ਆਏ, ਮੁੰਡ ਕੋ ਮੁੰਡ ਉਤਾਰ ਦਿਓ ਅਬ ਚੰਡ ਕੋ ਹਾਥ ਲਗਾਵਤ ਚੰਡੀ। ਜਦੋਂ ਚੰਡੀ ਨਾਲ ਯੁੱਧ ਹੋਇਆ, ਚੰਡੀ ਨੇ ਚੰਡ ਤੇ ਮੁੰਡ ਦੋਵੇਂ ਮਾਰ ਦਿੱਤੇ।
ਰਕਤ ਬੀਜ ਸਨਮੁਖ ਅਰਿਓ ਬਾਜਿਓ ਬੜ ਖੰਡਾ।
ਫਿਰ ਤੀਜੇ ਨੰਬਰ ਤੇ ਸੁੰਭ ਸੁੰਭ ਦੀ ਫੌਜ ਦੇ ਵੱਡੇ ਜਰਨੈਲ ਦੋ ਸਾਹਮਣੇ ਆਏ, ਚੰਡ ਤੇ ਮੁੰਡ। ਉਹਨਾਂ ਤੋਂ ਬਾਅਦ ਆਇਆ ਰਕਤ ਬੀਜ। ਉਹਨੂੰ ਵਰਦਾਨ ਸੀ ਵੀ ਜਿੰਨੇ ਮੇਰੇ ਖੂਨ ਦੇ ਤੁਪਕੇ ਧਰਤੀ ਤੇ ਡਿੱਗਣ, ਓਨੇ ਹੀ ਮੇਰੇ ਵਰਗੇ ਰਾਖਸ਼ ਪੈਦਾ ਹੋ ਜਾਣ। ਉਹਨੇ ਵਰ ਮੰਗਿਆ ਹੋਇਆ ਸੀ। ਜਦੋਂ ਉਹਦਾ ਸੀਸ ਲਾਹਿਆ, ਜਿੰਨੇ ਖੂਨ ਦੇ ਤੁਪਕੇ ਡਿੱਗੇ ਓਨੇ ਹੀ ਉਹਦੇ ਵਰਗੇ ਹੋਰ ਪੈਦਾ ਹੋ ਗਏ। ਜਦੋਂ ਉਹ 1 ਤੋਂ 100 ਹੋ ਗਏ, ਜੇ 100 ਮਾਰਿਆ ਤੇ 1000 ਹੋ ਗਏ, 1000 ਮਾਰਿਆ ਤੇ ਲੱਖਾਂ ਹੋ ਗਏ, ਤੇ ਲੱਖਾਂ ਮਾਰੇ ਤੇ ਕਰੋੜਾਂ ਹੋ ਗਏ। ਹਾਂਜੀ।
ਰਕਤ ਬੀਜ ਕੇ ਰਕਤ ਤੇ ਰਾਖਸ਼ ਸਮੁਦਾਈ।
ਕਹਿੰਦੇ ਰਕਤ ਬੀਜ ਦਾ ਜਿੰਨਾ ਲਹੂ ਡੁੱਲਦਾ ਗਿਆ, ਅੱਜ ਵੀ ਸਾਧ ਸੰਗਤ ਜੀ ਤੁਹਾਡੇ ਸਾਹਮਣੇ ਹੀ ਦੇਖ ਲਓ, ਕਰੋਨਾ ਇਹੋ ਜਿਹਾ ਦੈਂਤ ਸੀ ਕਿ ਉਹਦੇ ਵਿੱਚੋਂ ਇੱਕ ਬੰਦੇ ਨੂੰ ਛੂਹ ਜਾਵੇ ਤੇ ਓਨੇ ਹੀ ਉਹਦੇ 'ਚ ਪੈਦਾ ਹੋ ਜਾਂਦੇ ਕੀਟਾਣੂ, ਅੱਗੇ ਉਹਦੇ 'ਚ ਪੈਦਾ ਹੋ ਜਾਂਦੇ। ਇਹ ਅਕਾਲ ਪੁਰਖ ਦੀਆਂ ਸ਼ਕਤੀਆਂ ਦਾ ਕੋਈ ਅੰਤ ਹੈ? ਕਿਹੜੇ ਰੂਪ 'ਚ ਕੰਮ ਕਰਨਾ, ਕਿਵੇਂ ਕਰਨਾ, ਬੰਦਾ ਨਹੀਂ ਸਮਝ ਸਕਦਾ। ਕਹਿੰਦੇ ਇੱਕ ਤੋਂ 100 ਤੇ 100 ਤੋਂ ਲੱਖਾਂ ਹੋ ਗਏ। ਜਦੋਂ ਲੱਖਾਂ ਹੀ ਦੈਂਤ ਧਰਤੀ ਤੇ ਇੱਕੋ ਜਿਹੇ ਫਿਰਦੇ ਹਨ।
ਉਪਜਤ ਤਿਉ ਤਿਉ ਹਨਤ ਹੈ ਰਣ ਭੂਮ ਗਿਰਾਈ।
ਜਿਉਂ ਜਿਉਂ ਪੈਦਾ ਹੋਈ ਜਾਂਦੇ, ਚੰਡੀ ਮਾਰੀ ਜਾਂਦੀ, ਮਾਰ ਮਾਰ ਕੇ ਸੁੱਟੀ ਜਾਂਦੀ, ਹੋਰ ਪੈਦਾ ਹੋਈ ਜਾਂਦੇ ਹਨ।
ਤਿਉ ਤਿਉ ਹੋਤ ਅਸੰਖ ਹੀ ਟੋਟਾ ਨਹਿ ਆਇਓ।
ਗਿਣਤੀ ਵੱਧਦੀ ਗਈ, ਸੈਂਕੜਿਆਂ ਤੋਂ ਹਜ਼ਾਰਾਂ ਤੇ ਹਜ਼ਾਰਾਂ ਤੋਂ ਲੱਖਾਂ ਤੇ ਲੱਖਾਂ ਤੋਂ ਕਰੋੜਾਂ ਤੇ ਕਰੋੜਾਂ ਤੋਂ ਅਰਬਾਂ 'ਚ ਪਹੁੰਚ ਗਏ, ਟੋਟਾ ਨਹੀਂ ਆਉਂਦਾ।
ਬਹੁਤ ਬਰਖ ਸੰਗਰਾਮ ਭਾ ਲੇਖਾ ਨਹਿ ਪਾਇਓ।
ਬੜੇ ਯੁੱਗ ਜੰਗ ਹੁੰਦਾ ਰਿਹਾ, ਕਈ ਸਦੀਆਂ ਲੜਾਈ ਵਿੱਚ ਹੀ ਬੀਤ ਗਈਆਂ, ਉਹ ਲੇਖਾ ਹਿਸਾਬ ਕਿਤਾਬ ਮੁੱਕਣ ਵਿੱਚ ਨਹੀਂ ਆਇਆ।
ਨੌਕੇ ਪਰ ਸਭ ਸੂਨ ਲਗ ਸੰਖਿਆ ਸਭ ਕੀਨੀ।
ਸਾਧ ਸੰਗਤ ਜੀ, ਇੱਕ 9 ਦੇ ਅੱਗੇ 7 ਜ਼ੀਰੋਆਂ ਲਾ ਦਿਓ, ਜੇ 5 ਜ਼ੀਰੋਆਂ ਲਾਓ ਤੇ ਲੱਖ ਬਣਦਾ, 6 ਲਾਓ ਤੇ 10 ਲੱਖ ਬਣਦਾ, ਜੇ 7 ਲਾ ਦਿਓ ਤੇ ਕਰੋੜ। 9 ਦੇ ਉੱਤੇ 7 ਜ਼ੀਰੋਆਂ ਲਾ ਦਿਓ ਤੇ ਕਿੰਨੀ ਬਣ ਗਈ? 9 ਕਰੋੜ। 9 ਕਰੋੜ ਜਿਹੜੇ ਸਨ ਉਹ ਰਕਤ ਬੀਜ ਦੇ ਦੈਂਤ ਬਣ ਗਏ।
ਦਰਿੰਦ ਰਖੀਸ਼ਰ ਗਿਣਤ ਭੇ ਇਤਨੀ ਚਿਤ ਚੀਨੀ।
ਬਹੁਤ ਸਾਰੇ ਰਿਸ਼ੀ ਮੁਨੀ ਉਹਨਾਂ ਨੂੰ ਗਿਣਨ ਤੇ ਹੀ ਲੱਗੇ ਰਹੇ, ਗਿਣਤੀ ਨਹੀਂ ਆਉਂਦੀ, ਗਿਣਨੇ ਹੀ ਔਖੇ ਹੋ ਗਏ। 9 ਕਰੋੜ ਬੰਦਾ ਗਿਣਨਾ ਕੋਈ ਸੌਖਾ ਹੁੰਦਾ? ਕਹਿੰਦੇ ਦੈਂਤ ਹੀ ਦੈਂਤ ਸਾਰੇ ਪਾਸੇ ਫਿਰਦੇ ਹਨ।
ਭਏ ਰਕਤ ਤੇ ਪੁਨ ਹਤੇ ਬੁੱਧ ਬੁੱਧ ਸਮ ਸੋਈ।
ਕਹਿੰਦੇ ਉਹ ਖੂਨ ਤੋਂ ਹੀ ਪੈਦਾ ਹੋਏ, ਉਹਨਾਂ ਦੇ ਬੁਲਬੁਲੇ ਖੂਨ ਦੇ ਉੱਠਦੇ ਸਨ ਤੇ ਉਹਦੇ ਵਿੱਚੋਂ ਦੈਂਤ ਪੈਦਾ ਹੋ ਜਾਂਦੇ ਸਨ।
ਭਇਓ ਰਕਤ ਕੋ ਜਲ ਇਤੋ ਜਨ ਪਰਲੈ ਹੋਈ।
ਕਹਿੰਦੇ ਪਾਣੀ ਤੇ ਨਜ਼ਰ ਨਹੀਂ ਆਉਂਦਾ, ਹੁਣ ਸਮੁੰਦਰ ਵਿੱਚ ਵੀ ਲਹੂ ਨਜ਼ਰ ਆਉਂਦਾ ਸੀ। ਧਰਤੀ ਤੇ ਨਦੀਆਂ ਲਹੂ ਦੀਆਂ ਭਰ ਕੇ ਚੱਲਦੀਆਂ ਸਨ, ਸਰੋਵਰਾਂ 'ਚ ਲਹੂ ਤਰਦਾ ਸੀਗਾ। ਕਹਿੰਦੇ ਉਹ ਖੂਨ ਦੀਆਂ ਨਦੀਆਂ ਵਗਾਤੀਆਂ, ਇੰਨਾ ਲਹੂ ਵਗਿਆ, ਇੰਨਾ ਯੁੱਧ ਹੋਇਆ।
ਸੂਨ ਭਈ ਸਭ ਸ੍ਰਿਸ਼ਟ ਤਬ ਤਨ ਇੰਗਤ ਨਾਹੀ।
ਕਹਿੰਦੇ ਧਰਤੀ ਜਿਹੜੀ ਹੈ ਨਾ ਉਹ ਸੁੰਨ ਹੋ ਗਈ, ਇੱਕ ਵਾਰੀ ਤਾਂ ਸੁੰਨ ਹੋ ਗਈ ਵੀ ਸਰੀਰ 'ਚ ਹਰਕਤ ਨਾ ਰਵੇ। ਆਖੋ ਸ੍ਰੀ ਵਾਹਿਗੁਰੂ। ਜਦੋਂ ਬੰਦਾ ਡਰ ਜਾਂਦਾ ਨਾ ਤੇ ਬੰਦਾ ਸੁੰਨ ਹੋ ਜਾਂਦਾ, ਉਹਨੂੰ ਜੇ ਕੋਈ ਕਹੀਏ ਨਾ ਉਹਨੂੰ ਹੱਥ ਵੀ ਨਹੀਂ ਹਿੱਲਦੇ, ਉਹਦੀਆਂ ਅੱਖਾਂ ਨਹੀਂ ਫਰਕਦੀਆਂ, ਉਹਦੇ ਮੂੰਹ ਤੋਂ ਗੱਲ ਨਹੀਂ ਨਿਕਲਦੀ। ਆਹ ਸਾਰੀ ਧਰਤੀ ਇੰਨੀ ਭੈ ਭੀਤ ਹੋ ਗਈ, ਦੇਵਤੇ ਵੀ, ਦੈਂਤ ਵੀ, ਪਸ਼ੂ ਪੰਛੀ ਵੀ, ਕੀੜੇ ਮਕੌੜੇ ਵੀ ਡਰ ਗਏ। ਇੰਨਾ ਲਹੂ, ਇੰਨੀ ਲੜਾਈ, ਇੰਨਾ ਭਿਆਨਕ ਦ੍ਰਿਸ਼ ਬਣ ਗਿਆ ਸੰਸਾਰ ਦਾ।
ਇਸ ਪ੍ਰਕਾਰ ਪਿਖੀਅਤ ਮਨੋ ਪਾਥਰ ਜਲ ਮਾਹੀ।
ਏਦਾਂ ਲੱਗਦਾ ਸੀ ਜਿਵੇਂ ਧਰਤੀ ਸਮੁੰਦਰ ਦੇ ਵਿਚਕਾਰ ਪੱਥਰ ਦਾ ਇੱਕ ਟੁਕੜਾ ਹੀ ਰਹਿ ਗਈ ਹੈ, ਨਿਸ਼ਚੇਸ਼ਟਾ ਹੋ ਗਈ, ਕੋਈ ਹਲਚਲ ਨਹੀਂ, ਕੋਈ ਉਹਦੇ ਵਿੱਚ ਹਰਕਤ ਨਹੀਂ ਰਹੀ।
ਗੁਣ ਗੁਣ ਸੰਗ ਜੋ ਚੰਡਕਾ ਇਹ ਸਮੈ ਪਲਾਈ।
ਕਹਿੰਦੇ ਉਸ ਵੇਲੇ ਜਿਹੜੇ ਚੰਗੇ ਗੁਣ ਸੀ ਨਾ ਉਹ ਵੀ ਅਲੋਪ ਹੋ ਗਏ। ਸਾਧ ਸੰਗਤ ਜਦੋਂ ਲੜਾਈ ਹੁੰਦੀ ਹੈ ਨਾ, ਰੱਬ ਨਾ ਕਰੇ ਕੋਈ ਥਰਡ ਵਰਲਡ ਵਾਰ ਲੱਗ ਗਈ ਜਿਹਦੇ ਅੱਜ ਆਸਾਰ ਬਣੇ ਹੋਏ ਨੇ ਦੁਨੀਆ ਦੇ ਉੱਤੇ। ਜੇ ਕਿਤੇ ਐਸਾ ਹੋ ਜਾਵੇ, ਆ ਜਿੰਨੀਆਂ ਰੌਣਕਾਂ ਲੱਗੀਆਂ ਨੇ, ਜਿੰਨੇ ਆਪਾਂ ਵਧੀਆ ਤਰੀਕੇ ਨਾਲ ਸਹੂਲਤਾਂ 'ਚ ਜੀ ਰਹੇ ਹਾਂ, ਇੱਦਾਂ ਜੀ ਲਵਾਂਗੇ? ਇਹ ਹਵਾਈ ਜਹਾਜ਼, ਇਹ ਟ੍ਰੇਨਾਂ, ਇਹ ਗੱਡੀਆਂ, ਕਾਰਾਂ, ਇਹ ਘਰ 'ਚ ਬੈਠਿਆਂ ਹੀ ਸਾਰੀਆਂ ਚੀਜ਼ਾਂ ਖਾਣ ਪੀਣ ਨੂੰ ਮਿਲਣੀਆਂ, ਇੰਨਾ ਸੁੱਖ ਥੋੜ੍ਹਾ ਰਹਿਣਾ। ਫਿਰ ਤਾਂ ਜਾਨਾਂ ਦੀ ਪੈ ਜਾਣੀ ਹੈ, ਬਸ ਖੋਖ ਹੋਣੀ ਹੈ ਸਾਰੇ। ਇਹ ਹਾਲਤ ਉਦੋਂ ਵੀ ਬਣ ਗਈ। ਕਹਿੰਦੇ ਉਸ ਵੇਲੇ ਸਾਰੀ ਧਰਤੀ ਤੇ ਡਰ ਭੈ ਦਾ ਮਾਹੌਲ ਬਣ ਗਿਆ, ਧਰਤੀ ਸੁੰਨ-ਮੁੰਨ ਹੋ ਗਈ, ਸਭ ਥਾਂ ਥਾਂ ਤੇ ਕੰਬਣ ਲੱਗੇ ਹਨ।
ਕੋ ਲਲ ਕਰ ਕੋ ਬਿਨ ਲਰੇ ਨਹਿ ਠਹਿਰਨ ਪਾਈ।
ਕਈ ਤੇ ਲੜ ਕੇ ਮੈਦਾਨੇ ਜੰਗ 'ਚ ਮਾਰੇ ਗਏ, ਕਈ ਬਿਨਾਂ ਲੜੇ ਡਰ ਕੇ ਭੱਜ ਗਏ, ਕਈ ਬਿਨਾਂ ਲੜੇ ਡਰ ਕੇ ਹੀ ਮਰ ਗਏ, ਕੋਈ ਸਾਹਮਣੇ ਖਲੋਤਾ ਨਹੀਂ। ਐਸਾ ਚੰਡੀ ਨਾਲ ਦੈਂਤਾਂ ਦਾ ਯੁੱਧ ਹੋਇਆ।
ਅੰਤਰ ਧਿਆਨ ਹੋਏ ਅੰਬਿਕਾ ਵਿੰਧਿਆਚਲ ਆਈ।
ਪਰ ਦੈਂਤ ਘਟਣ ਵਿੱਚ ਨਹੀਂ ਆਏ। ਦੈਂਤਾਂ ਦਾ ਦਲ ਇੰਨਾ ਹੋ ਗਿਆ ਵੀ ਧਰਤੀ ਤੇ ਕੀੜਿਆਂ ਤਰ੍ਹਾਂ ਦੈਂਤ ਹੀ ਦੈਂਤ ਫਿਰਦੇ, ਬੁਰੇ ਬੰਦੇ ਹੀ ਫਿਰਦੇ ਆ। ਕਹਿੰਦੇ ਹੁਣ ਚੰਡਕਾ ਨੇ ਦੇਖਿਆ ਵੀ ਇਹ ਤਾਂ ਬਹੁਤ ਭਿਆਨਕ ਪ੍ਰਸਥਿਤੀ ਬਣ ਗਈ ਸੰਸਾਰ ਦੀ। ਚੰਡਕਾ ਫਿਰ ਅੰਤਰ ਧਿਆਨ ਹੋ ਕੇ ਵਿੰਧਿਆਚਲ ਤੇ ਆ ਗਈ।
ਬਨ ਮੂਰਤ ਤਪ ਕਰਤ ਭੀ ਕਿਹ ਲਖੀ ਨ ਜਾਈ।
ਉਹ ਜੰਗਲ ਵਿੱਚ ਮੂਰਤੀ ਰੂਪ ਹੋ ਗਈ। ਆ ਜਿਹੜੀ ਮੂਰਤੀ ਦੀ ਪੂਜਾ ਹੋਈ ਨਾ ਚੰਡਕਾ, ਉੱਥੋਂ ਮੂਰਤੀ ਸ਼ੁਰੂ ਹੋਈ ਹੈ। ਆਖੋ ਸ੍ਰੀ ਵਾਹਿਗੁਰੂ। ਪੱਥਰ ਦੀ ਮੂਰਤੀ ਬਣਾ ਕੇ ਪੂਜਣ ਲੱਗ ਪਏ, ਕਿਉਂਕਿ ਚੰਡੀ ਨੇ ਦੇਖਿਆ ਜੇ ਮੈਂ ਪ੍ਰਤੱਖ ਸਰੂਪ 'ਚ ਦਰਸ਼ਨ ਦਿਆਂਗੀ ਦੈਂਤ ਮੈਨੂੰ ਟਿਕਣ ਨਹੀਂ ਦੇਣਗੇ। ਉਹਨੇ ਪੱਥਰ ਸਿਲਾ ਰੂਪ ਧਾਰਨ ਕਰ ਲਿਆ, ਮੂਰਤ ਰੂਪ ਹੋ ਗਈ ਤੇ ਤਪ ਕਰਨ ਲੱਗੀ ਹੈ।
ਅਸੁਰ ਲਗੇ ਤਬ ਖੋਜਨੇ ਇਤ ਇਤ ਚੁਹੰਗਾਏ।
ਤੇ ਰਾਖਸ਼ ਜਿਹੜੇ ਇਹਨਾਂ ਨੂੰ ਲੱਭਣ ਲੱਗ ਪਏ ਵੀ ਲੱਭ ਜਾਵੇ ਤੈਨੂੰ ਮਾਰ ਦੇਈ, ਅਕਾਲ ਪੁਰਖ ਦੀ ਪਰਮੇਸ਼ਰ ਦੀ ਸ਼ਕਤੀ ਦਾ ਨਾਸ ਕਰ ਦਈਏ ਤਾਂ ਕਿ ਦੇਵਤੇ ਕਦੀ ਵੀ ਸਿਰ ਨਾ ਉਠਾ ਸਕਣ। ਦੇਵਤਿਆਂ ਦੀ ਸਹਾਇਤਾ ਕਰਦੀ ਹੈ ਚੰਡੀ। ਤਪ ਕਰ ਰਿਹਾ ਸੀ।
ਜੁਗ ਰਾਖਸ਼।